ਕੌਡੀ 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 ਕੌਡੀ।
ਹਰਮਨ ਬੁਲਟ ਸਾਡਾ ਵੀਰ ਖੀਰਾ ਵਾਲੀਆ, ਬਾਪੂ ਤਰਸੇਮ ਸਿੰਘ ਪੰਡਾਲ ਦਾ ਉਹ ਕਹਿੰਦੇ ਪੋਤਾ ਮੇਰੇ ਵੀਰੋ, ਚੜ੍ਹਦੀ ਕਲਾ ਬਖਸ਼ੇ। ਤੇ ਹਰਮਨ ਬੁਲਟ ਕਹਿੰਦਾ ਇਹ ਜਿਹੜੀ ਪਹਿਲੀ ਜੀਪ ਆ, ਇਹ ਕਹਿੰਦੇ ਮੇਰੇ ਵੀਰੋ ਬਾਪੂ ਤਰਸੇਮ ਸਿੰਘ ਪੰਡਾਲ ਨੂੰ ਸਮਰਪਿਤ ਆ। ਮਾਲਕ ਚੜ੍ਹਦੀ ਕਲਾ ਬਖਸ਼ੇ। ਹਰਮਨ, ਬਹੁਤ ਤੇਰਾ ਧੰਨਵਾਦ ਹੈ ਮੇਰੇ ਵੀਰੋ, ਵਾਹਿਗੁਰੂ ਦੀ ਬੜੀ ਕਿਰਪਾ ਹੈ। ਅੱਜ ਤੱਕ ਵਰਲਡ ਕੱਪਾਂ ਵਿੱਚ ਮੇਰੇ ਵੀਰੋ ਬੱਲੇ ਬੱਲੇ ਕਰਾਉਣ ਵਾਲਾ ਆ ਸਾਡਾ ਵੀਰ ਆ, ਆ ਜ਼ਿਲ੍ਹੇ ਕਪੂਰਥਲੇ ਖੀਰਾਂ ਵਾਲੀ ਨਗਰ ਦਾ ਹਰਮਨ ਬੁਲਟ। ਤੇ ਅੱਜ ਦਾ ਬੈਸਟ ਜਾਫੀ, ਅੱਜ ਦਾ ਬੈਸਟ ਜਾਫੀ ਗੁਰਵਿੰਦਰ ਘਾਂਗੇ ਵਾਲਾ। ਹਾਏ ਬੀਬੀ, ਘਾਂਗੇ ਵਾਲਾ ਆ ਗਿਆ। ਜਿਹੜੇ ਗੁਰਵਿੰਦਰ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਅੱਜ ਕਿਸ਼ਨਪੁਰੇ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਬੈਸਟ ਜਾਫੀ, ਲੰਡੀ ਜੀਪ ਦਾ ਜੇਤੂ ਬਣ ਗਿਆ ਗੁਰਵਿੰਦਰ ਘਾਂਗੇ ਵਾਲਾ। ਬੋਲੇ ਸੋ ਨਿਹਾਲ। ਉਧਰ ਗੁਰਵਿੰਦਰ ਘਾਂਗੇ ਵਾਲਾ ਵੀਰ ਕਹਿੰਦਾ ਕਹਿੰਦਾ ਜਿਹੜੀ ਮੈਂ ਜੀਪ ਜਿੱਤੀ ਕਿਸ਼ਨਪੁਰੇ ਦੇ ਕੱਪ ਤੋਂ ਬੈਸਟ ਜਾਫੀ ਬਣ ਕੇ, ਮੇਰੀ ਜੀਪ ਵੀ ਬਾਪੂ ਤਰਸੇਮ ਸਿੰਘ ਪੰਡਾਲ ਨੂੰ ਸਮਰਪਿਤ ਆ। ਜ਼ੋਰਦਾਰ ਤਾੜੀ ਲਾ ਦਿਓ। ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਾ ਵਿਚਾਲੋਂ ਟੁੱਟਦੀ। ਇਹ ਵੀ ਕਹਿੰਦੇ ਬਾਪੂ ਤਰਸੇਮ ਸਿੰਘ ਪੰਡਾਲ ਨੂੰ ਸਮਰਪਿਤ ਆ। ਹਰਮਨ ਬੁਲਟ ਦੇ ਨਾਲ ਯਾਰੀ ਆ। ਹਰਮਨ ਬੁਲਟ ਕਿਸ਼ਨਪੁਰੇ ਦੇ ਕੱਪ ਦਾ ਬੈਸਟ ਰੇਡਰ ਨਿਕਲਿਆ ਤੇ ਗੁਰਵਿੰਦਰ ਘਾਂਗੇ ਵਾਲਾ ਬੈਸਟ ਜਾਫੀ ਨਿਕਲਿਆ। ਗੁਰਵਿੰਦਰ ਘਾਂਗੇ ਵਾਲਾ ਕਹਿੰਦਾ ਇਹ ਜਿਹੜੀ ਜੀਪ ਆ, ਇਹ ਵੀ ਬਾਪੂ ਤਰਸੇਮ ਸਿੰਘ ਭੰਡਾਲ ਨੂੰ ਸਮਰਪਿਤ ਆ ਕਿ ਝੱਖੜ ਚਲੇ ਜਾਂਦੇ ਨੇ, ਤੂਫਾਨ ਚਲੇ ਜਾਂਦੇ ਨੇ, ਜ਼ਿੰਦਗੀ 'ਚ ਅੱਛੇ ਇਨਸਾਨ ਚਲੇ ਜਾਂਦੇ ਆ, ਪਰ ਘਾਟ ਰੜਕਦੀ ਰਹਿੰਦੀ ਆ ਕਿ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ, ਉਹ ਮੌਜਾਂ ਭੁੱਲਣੀਆਂ ਨਹੀਂ ਉਹ ਬਾਪੂ ਦੇ ਸਿਰ ਤੇ ਕਰੀਆਂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਲਾਈਵ ਤੇਰਾਂ ਤੇਰਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।